ਧੂਰੀ ਦੇ ਵਾਰਡ ਨੰਬਰ 16 ਤੇ 18 ਦੇ ਨਿਵਾਸੀ ਗਲੀਆਂ ਵਿੱਚ ਖੜੇ ਸੀਵਰੇਜ ਦੇ ਗੰਦੇ ਪਾਣੀ ਕਾਰਨ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਨੇ। ਉਹਨਾਂ ਨੇ ਕਿਹਾ ਕਿ ਸੀਵਰੇਜ ਦੇ ਗੰਦੇ ਪਾਣੀ ਦਾ ਹੱਲ ਜਲਦ ਨਾ ਹੋਇਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਧਰਨਾ ਦੇਣ ਲਈ ਮਜਬੂਰ ਹੋਣਗੇ। ਇਸ ਮੌਕੇ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਆਪਣੀ ਟੀਮ ਦੇ ਨਾਲ ਪਹੁੰਚੇ ਤੇ ਉਹਨਾਂ ਕਿਹਾ ਕਿ ਸੀਵਰੇਜ ਦੇ ਗੰਦੇ ਪਾਣੀ ਦਾ ਹੱਲ ਜਲਦ ਨਾ ਹੋਣ ਤੇ ਤਿੱਖੇ ਸੰਘਰਸ਼ ਲਈ ਮੁਹੱਲਾ ਨਿਵਾਸੀਆਂ ਦੇ ਨਾਲ ਖੜਾ।
ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੇ ਤਕਰੀਬਨ ਇਹ 16 ਨੰਬਰ ਵਾਰਡ, ਇੱਧਰਲਾ ਪਾਸਾ ਜਿਹੜਾ ਇਹ 16 ਨੰਬਰ ਵਾਰਡ ਆ ਜੀ, ਇੱਧਰਲਾ ਇਹ 18 ਨੰਬਰ ਵਾਰਡ ਆ ਜੀ। ਇਹ ਅੱਜ ਜਿਹੜਾ ਮੌਕੇ ਤੇ ਖੜੇ ਆ, ਅੱਜ 16 ਤੇ 18 ਨੰਬਰ ਵਾਰਡ ਦੇ ਵਿੱਚ ਖੜੇ ਆ। ਇਸ ਤੋਂ ਕੁਝ ਦਿਨ ਪਹਿਲਾਂ ਵਾਰਡ ਨੰਬਰ 2 ਵਾਲਿਆਂ ਨੇ ਧਰਨਾ ਲਾਇਆ ਸੀ। ਜੇ ਆਪਾਂ ਗੱਲ ਕਰੀਏ ਲਾਈਨਾਂ ਤੋਂ ਪਰਲੇ ਪਾਸੇ ਦੀ, ਮੈਨੂੰ ਲੱਗਦਾ ਧੂਰੀ ਦਾ ਕੋਈ ਕੋਨਾ ਇਹੋ ਜਿਹਾ ਨਹੀਂ ਹੋਣਾ ਜਿੱਥੇ ਇਹ ਪਾਣੀ ਦੀ ਸਮੱਸਿਆ ਨਾ ਹੋਵੇ। ਨਾ ਤਾਂ ਟੂਟੀਆਂ ਦੇ ਵਿੱਚ ਇਹ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ। ਆਹ ਗਲੀਆਂ 'ਚ ਤੁਸੀਂ ਨੇ ਦੇਖ ਹੀ ਲਿਆ, ਪਿੱਛੇ ਕੰਧ ਡਿੱਗੀ ਹੋਈ ਤੁਸੀਂ ਨੇ ਦੇਖ ਹੀ ਲਈ। ਇੱਥੇ ਇਹ ਕੋਈ ਅੱਜ ਦਾ ਵਸਿਆ ਹੋਇਆ ਮੁਹੱਲਾ ਨਹੀਂ ਹੈਗਾ। ਸਾਡੇ ਜਦੋਂ ਤੁਸੀਂ ਐ ਮੰਨ ਕੇ ਚੱਲੋ, ਸ਼ਹਿਰ ਦੇ ਅੰਦਰਲਾ ਜਿਹੜਾ ਸ਼ਿਵਪੁਰੀ ਮੁਹੱਲਾ ਜਾਂ ਤਹਿਸੀਲ ਮੁਹੱਲਾ, ਉਸ ਤੋਂ ਬਾਅਦ ਸਭ ਤੋਂ ਵੱਧ ਜਿਹੜੀ ਵਸੋਂ ਸੀਗੀ, ਉਹ ਸਾਡੀ ਇਹ ਜਨਤਾ ਨਗਰ ਦੇ ਵਿੱਚ ਸੀ। ਇਹਦੇ ਨਾਲ ਫਲਾਈਓਵਰ ਬਣਿਆ ਹੋਇਆ। ਇਹਦੇ 'ਚ ਬੇਹੱਦ ਚਿੰਤਾ ਨਾਲ ਇਹ ਗੱਲ ਕਹਿਣੀ ਪੈਂਦੀ ਆ ਵੀ ਪਿਛਲੇ 4 ਸਾਲ ਤੋਂ ਇੱਕ ਵੀ ਪਾਈਪ ਸੀਵਰੇਜ ਦੀ ਕਿਤੇ ਇਹਨਾਂ ਨੇ ਪਾਈ ਹੋਵੇ ਸਰਕਾਰ ਨੇ, ਉਹ ਦਿਖਾਈ ਜਾਵੇ, ਜਾਂ ਕੋਈ ਗਲੀ ਤੇ ਸਮੱਸਿਆ। ਇੱਥੇ ਆ ਮੁਹੱਲਾ ਵਾਸੀ ਖੜੇ ਨੇ ਸਾਰੇ, ਇੱਕ ਵੀ ਬੰਦਾ ਇੱਥੇ ਕਦੇ ਵੀ ਨਾ ਤਾਂ ਸਫਾਈ ਵਾਲਾ ਆਉਂਦਾ। ਤਕਰੀਬਨ ਸਾਨੂੰ 15-20 ਦਿਨ ਹੋ ਗਏ ਇਸੇ ਚੀਜ਼ ਦੇ ਉੱਤੇ ਲੱਗੇ ਨੂੰ। ਪਹਿਲਾਂ ਅਸੀਂ ਇਹ ਜਿਹੜਾ ਅੱਜ ਐਜੀਟੇਸ਼ਨ ਕਰ ਰਹੇ ਹਾਂ, ਇਸ ਤੋਂ ਪਹਿਲਾਂ ਅਸੀਂ ਵਰਬਲੀ ਸਾਰੇ ਜਿਹੜੇ ਆਫੀਸਰ ਸਾਹਿਬਾਨ ਨੇ ਉਹਨਾਂ ਦੇ ਧਿਆਨ 'ਚ ਲਿਆਂਦਾ ਇਹ ਵੀ ਸਾਨੂੰ ਇਹ ਸਮੱਸਿਆ ਬਹੁਤ ਆ, ਕਿਉਂਕਿ ਸਾਰੇ ਨੌਕਰੀ ਪੇਸ਼ਾ ਨੇ, ਐਤਵਾਰ ਨੂੰ ਵਿਚਾਰੇ ਫ੍ਰੀ ਹੁੰਦੇ ਨੇ। ਤੁਸੀਂ ਆਹ ਦੇਖ ਸਕਦੇ ਹੋ ਆਲੇ ਦੁਆਲੇ ਗਲੀਆਂ ਦੇ ਹਾਲਾਤ। ਇਹ ਤਾਂ ਅੱਜ ਦੇਖੋ ਹੁਣ ਕਿੰਨੇ ਦਿਨ ਹੋ ਗਏ ਮੀਂਹ ਪਏ ਨੂੰ, ਮੀਂਹ ਦੀ ਵੀ ਕੋਈ ਸਮੱਸਿਆ ਨਹੀਂ, ਇਹ ਤਾਂ ਬਿਨਾਂ ਮੀਂਹ ਤੋਂ ਹੀ ਜਿਹੜਾ ਇਹ ਪਾਣੀ ਆ, ਇਹਦੀ ਇੱਕੋ ਹੱਲ ਆ। ਜਦੋਂ ਮੈਂ ਪਿਛਲੀ ਵਾਰ ਐਮਐਲਏ ਸੀ, ਤਕਰੀਬਨ ਜੇ ਤੁਸੀਂ 2002 ਤੋਂ ਲੈ ਕੇ 2022 ਤੱਕ ਦੀ ਗੱਲ ਕਰੋਗੇ, ਜਿੰਨੀ ਮੇਰੇ ਟਾਈਮ ਦੇ ਉੱਤੇ ਪੀਣ ਵਾਲੇ ਪਾਣੀ ਦੀ ਪਾਈਪਲਾਈਨ ਤੇ ਸੀਵਰੇਜ ਜਿੰਨਾ ਉਸ ਟਾਈਮ ਤੇ ਬਣਿਆ ਸੀ ਜਾਂ ਗਲੀਆਂ ਪੱਕੀਆਂ ਹੋਈਆਂ ਸੀ, ਉਹਦਾ ਇਹ 2% ਵੀ ਨਹੀਂ ਕਰ ਸਕੇ। ਤੇ ਇੱਕ ਵਾਰ ਵੀ ਮੁੱਖ ਮੰਤਰੀ ਨੇ ਜਿਹੜਾ ਇੱਥੇ ਗੇੜਾ ਨਹੀਂ ਮਾਰਿਆ। ਇਹ ਕੋਈ ਇੱਕ ਵਾਰ ਨਹੀਂ ਹੋਇਆ, ਲਗਾਤਾਰ ਹਰ ਰੋਜ਼ ਜਿਹੜੇ ਧਰਨੇ ਜਾਰੀ ਨੇ। ਤੇ ਇਹਦੀ ਸਮੱਸਿਆ ਦਾ ਜਿਹੜਾ ਹੱਲ ਸੀਗਾ, ਇਹ ਫਲਾਈਓਵਰ ਤੋਂ ਬਾਅਦ ਸਾਡੇ ਗੁਰੂ ਘਰ ਨੇ, ਗੁਰੂ ਘਰ ਦੇ ਸਾਹਮਣੇ ਤਕਰੀਬਨ ਗੋਡੇ ਗੋਡੇ ਪਾਣੀ ਖੜ ਜਾਂਦਾ। ਤੇ ਮੈਂ ਉਹ ਸਾਥੀਆਂ ਨੂੰ ਵੀ ਪੁੱਛਣਾ ਚਾਹਣਾ ਜਿਹੜੇ ਉਸ ਟਾਈਮ ਤੇ ਜਦੋਂ ਸਾਡੀ ਸਰਕਾਰ ਹੁੰਦੀ ਸੀ, ਉਦੋਂ ਪੰਜ ਚਾਰ ਜਾਣੇ ਉਹ ਸੜਕ ਤੇ ਖੜ ਜਾਂਦੇ ਸੀ ਆ ਕੇ ਵੀ ਦੇਖੋ ਜੀ ਇੱਥੇ ਪਾਣੀ ਖੜਾ, ਤੇ ਉੱਥੇ ਫਿਰ ਅਸੀਂ ਨੇ ਉਹਦਾ ਜਿਹੜਾ ਹੱਲ ਸੀਗਾ, ਕਿਉਂਕਿ ਸਾਡਾ ਸ਼ਹਿਰ ਆ ਨਾ ਜਿਹੜਾ, ਇਹ ਦੋ ਹਿੱਸਿਆਂ 'ਚ ਵੰਡਿਆ ਹੋਇਆ, ਵਿਚਾਲੋਂ ਦੀ ਰੇਲਵੇ ਲਾਈਨ ਨਿਕਲਦੀ ਆ। ਰੇਲਵੇ ਲਾਈਨ ਤੋਂ ਪਰਲਾ ਪਾਸਾ, ਰੇਲਵੇ ਲਾਈਨ ਦੇ ਵਿੱਚੋਂ ਤੁਸੀਂ ਕ੍ਰਾਸਿੰਗ ਦੀ ਜਿਹੜੀ ਪਾਈਪਲਾਈਨ ਨਹੀਂ ਪਾ ਸਕਦੇ ਹੁੰਦੇ, ਤੇ ਜਿਹੜਾ ਪਰਲਾ ਪਾਸਾ ਇਹਦੀ ਜੇ ਤੁਸੀਂ ਦੇਖੋਗੇ ਧੂਰੀ ਪਿੰਡ ਬੇਨੜੇ ਦੀ ਜ਼ਮੀਨ ਦੇ ਵਿਖੇ STP plant ਲੱਗਿਆ ਹੋਇਆ, ਉਹ ਉਸ ਟਾਈਮ ਤੇ ਲੱਗਿਆ ਹੋਇਆ। ਦੂਸਰੇ ਦੇ ਵੀ ਪੈਸੇ ਯਾਨੀ ਕਿ ਮੈਂ ਮਨਜ਼ੂਰ ਕਰਾ ਕੇ ਜਿਹੜਾ ਇੱਥੇ ਲਾਸਟ ਟਾਈਮ ਦੇ ਕੇ ਗਿਆ ਸੀਗਾ। ਤੇ ਪਰ ਉਦੋਂ ਬਾਅਦ ਜਦੋਂ ਅਸੀਂ ਸਮਝ ਲਓ ਸਾਡੀ ਸਰਕਾਰ ਇੱਥੋਂ ਚਲੀ ਜਾਂਦੀ ਆ, ਤੇ ਉਸ ਤੋਂ ਬਾਅਦ ਇਹਨਾਂ ਨੇ ਉਹਦੇ ਤੇ ਬਿਲਕੁਲ ਕੋਈ ਵਰਕਆਊਟ ਨਹੀਂ ਕਰਿਆ।
ਪੀਪਲ ਕੈਮਰਾ ਪਿੱਛੇ ਕਰ,
ਉੱਥੇ ਦੀ ਉੱਥੇ ਜਿਹੜੀ ਸਿਚੁਏਸ਼ਨ ਆ ਜਿਉਂ ਦੀ ਤਿਉਂ ਖੜੀ ਆ।
ਪਿੱਛੇ ਕਰ ਲਾ।
ਜੇ ਮੈਨੂੰ ਅੱਗੇ ਇਹ ਮੌਕਾ ਮਿਲਦਾ ਤਾਂ ਅਸੀਂ ਇਹ ਜਿਹੜੀ ਸਮੱਸਿਆ ਸੀ ਉਹਨੂੰ ਬਿਲਕੁਲ ਜੜ ਤੋਂ ਖਤਮ ਕਰ ਦਿੰਦੇ, ਕਿਉਂਕਿ ਇੱਥੇ 3 ਬੋਰਵੈੱਲ ਲੱਗਣੇ ਸੀਗੇ ਸੜਕ ਦੇ ਉੱਪਰ, ਜਿਹੜਾ ਬਰਸਾਤੀ ਪਾਣੀ ਸੀ ਉਹਨਾਂ ਨੂੰ ਉਹਨਾਂ ਨੇ ਨੀਚੇ ਧਰਤੀ 'ਚ ਲੈ ਕੇ ਜਾਣਾ ਸੀਗਾ। ਤੇ ਨਾਲ ਜਿਹੜੀ ਇਹ ਇੱਥੋਂ ਸਾਰੇ ਜਿਹੜਾ ਰੇਲਵੇ ਲਾਈਨ ਦਾ ਇੱਧਰਲਾ ਹਿੱਸਾ, ਇਹ ਸਾਰੀ ਪਾਈਪਲਾਈਨ ਰਾਹੀਂ ਦੌਲਤਪੁਰ ਪਿੰਡ ਦੀ ਜਿਹੜੀ ਜਗ੍ਹਾ ਹੁੰਦੀ ਆ ਉੱਥੇ STP plant ਬਣਨਾ ਸੀਗਾ। ਉੱਥੇ ਜਾ ਕੇ ਫਿਰ ਇਹ ਸਾਰਾ ਪਾਣੀ ਜਿਹੜਾ ਡੰਪ ਹੋਣਾ ਸੀ। ਉਹ ਜਿਹੜੀ ਇਹਨਾਂ ਦੀ ਸਮੱਸਿਆ ਅੱਜ ਤੱਕ ਮੈਨੂੰ ਲੱਗਦਾ ਕਿ ਸਰਕਾਰ ਨੇ ਉਹਦੇ ਤੇ ਕੋਈ ਗੌਰ ਹੀ ਨਹੀਂ ਕਰੀ, ਉਹਨਾਂ ਨੂੰ ਇਹ ਸਮਝ ਹੀ ਨਹੀਂ ਆ ਰਿਹਾ, ਕਿਉਂਕਿ ਜਿਹੜੇ ਇੱਥੇ ਦੇ ਕੋਈ ਦਫ਼ਤਰ ਨਹੀਂ ਹੈਗਾ ਕਿਤੇ ਜਾ ਕੇ ਲੋਕ ਸਮੱਸਿਆ ਦੱਸ ਸਕਣ। ਜੇ ਸ਼ਹਿਰ ਦੇ ਦਫ਼ਤਰ 'ਚ ਜਾਂਦੇ ਨੇ ਤਾਂ ਕੋਈ ਗੱਲ ਇਹਨਾਂ ਦੀ ਸੁਣ ਨਹੀਂ ਰਿਹਾ। ਤਾਂ ਇਹ ਮਜਬੂਰਨ ਵਸ਼ ਜਿਹੜਾ ਅੱਜ ਇਹਨਾਂ ਨੇ ਸਾਨੂੰ ਬੁਲਾਇਆ, ਕਿਉਂਕਿ ਦੇਖੋ ਅਸੀਂ ਤਾਂ ਜੰਮੇ ਉਰੇ ਆ, ਮਰਨਾ ਉਰੇ ਆ, ਸਾਡੇ ਤਾਂ ਰਿਸ਼ਤੇ ਰਾਜਨੀਤੀ ਨਾਲੋਂ ਪਰਾਂ ਨੇ, ਕਿਉਂਕਿ ਤਕਰੀਬਨ ਅਸੀਂ ਸਾਰੇ ਇੱਥੇ ਪੜ੍ਹੇ ਹਾਂ, ਖੇਡੇ ਹਾਂ, ਸਾਨੂੰ ਇੱਥੇ ਦਾ ਦੁੱਖ ਦਰਦ ਵੀ ਆਉਂਦਾ ਵੀ ਇਹ ਜੇ ਕਿਤੇ ਤੁਸੀਂ ਇਹ ਦੇਖੋ ਵੀ ਮੁੱਖ ਮੰਤਰੀ ਤੋਂ ਆਪਾਂ ਵੱਡੀਆਂ ਉਮੀਦਾਂ ਕੀ ਕਰਦੇ ਹਾਂ ਵੀ ਉਹਨੇ ਕੀ ਕਰਨਾ, ਤੇ ਉਹ ਤਾਂ ਆਹ ਸਾਡੀ ਜਿਹੜਾ ਅਸੀਂ ਨੇ ਐਡਾ ਪ੍ਰੋਜੈਕਟ ਤਕਰੀਬਨ ਧੂਰੀ ਦੇ ਵਿੱਚ ਲੈ ਕੇ ਆਏ ਸੀ ਸੀਵਰੇਜ ਦਾ, ਉਹਨੂੰ ਵੀ ਨਹੀਂ ਪੂਰਾ ਕਰ ਪਾ ਰਹੇ। ਤੇ ਫਿਰ ਅਜਿਹੇ ਇਹ ਸਾਡੇ ਧੂਰੀ ਵਾਲਿਆਂ ਨੇ ਤਾਂ ਆਪਦਾ MLA ਵੀ ਖੋਲਿਆ ਮੁੱਖ ਮੰਤਰੀ ਵਾਲੇ ਚੱਕਰ 'ਚ, ਠੀਕ ਹੈ ਨਾ, ਪਰ ਮੁੱਖ ਮੰਤਰੀ ਸਾਹਿਬ ਨੂੰ ਅੱਜ ਤੱਕ ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਇਸ ਚੀਜ਼ ਦਾ। ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਇਹ 16 ਨੰਬਰ ਤੇ 18 ਨੰਬਰ ਵਾਰਡ 'ਚ ਆ ਕੇ ਇੱਕ ਵਾਰ ਇੱਕ ਦਿਨ ਰਹਿ ਕੇ ਦੇਖਣ ਉਹ ਵੀ ਇੱਥੇ ਕੀ ਮਾਹੌਲ ਆ। ਹਰ ਰੋਜ਼ ਇਹ ਵਿਚਾਰੇ ਕਿੱਥੇ ਜਾਣ? ਇਹ ਪ੍ਰਾਪਰਟੀ ਟੈਕਸ ਕਿਉਂ ਭਰਦੇ ਨੇ ਭਾਈ? ਇਹ ਕਿਉਂ ਟੈਕਸ ਦੇਣ? ਜੇ ਇਹਨਾਂ ਦੇ 12 'ਚ ਤੁਸੀਂ ਕਿਹੜਾ ਬੱਚਾ ਜਿਹੜਾ ਸਵੇਰੇ ਸਕੂਲ ਜਾਂਦਾ ਹੋਊਗਾ, ਕਿਹੜੇ ਮਾਹੌਲ 'ਚ ਜਾਂਦਾ ਹੋਊਗਾ, ਠੀਕ ਹੈ ਨਾ। ਇਸੇ ਕਰਕੇ ਹੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਸਾਡੀ ਲੀਡਰਾਂ ਤੋਂ ਨਫ਼ਰਤ ਕਰਦੀ ਆ ਵੀ ਇਹ ਜਿਹੜੀ ਪੋਲੀਟੀਕਲ ਪਾਰਟੀ ਨੇ। ਸਿਰਫ ਮੈਂ ਇਹ ਪੁੱਛਣਾ ਚਾਹਣਾ ਵੀ ਤੁਸੀਂ ਸਿਰਫ ਵੋਟਾਂ ਵੇਲੇ ਹੀ ਆਉਣੇ ਹੋ, ਉਦੋਂ ਬਾਅਦ ਕਿਉਂ ਨਹੀਂ ਤੁਸੀਂ ਆ ਸਕਦੇ ਭਾਈ? ਠੀਕ ਹੈ ਨਾ। ਇੱਕ ਗੇੜਾ ਵੀ ਮੁੱਖ ਮੰਤਰੀ ਦਾ ਪਿਛਲੇ 4 ਸਾਲਾਂ 'ਚ ਵੱਜਿਆ ਹੋਵੇ, ਆ ਸਭ ਤੋਂ ਵੱਧ ਜਨਤਾ ਨਗਰ ਨੇ ਵੋਟ ਪਾਈ ਸੀ ਆਮ ਆਦਮੀ ਨੂੰ, ਮੈਨੂੰ ਦੱਸੋ ਇੱਕ ਵਾਰ ਵੀ ਇੱਥੇ ਧੰਨਵਾਦ ਕਰਨ ਆਇਆ ਹੋਵੇ। ਇਹ ਛੱਡੋ, ਸ਼ਹਿਰ ਦੇ ਕਿਸੇ ਕੋਨੇ 'ਚ ਕਿਸੇ ਪਿੰਡ 'ਚ ਉਹਨੇ ਧੰਨਵਾਦ ਕਰਤਾ ਹੋਵੇ, ਤੇ ਉਹਨੂੰ ਵੀ ਛੱਡੋ, ਚਲੋ ਮੁੱਖ ਮੰਤਰੀ ਬਿਜ਼ੀ ਆ, ਪਰ ਭਰਾਵੋ ਜਿਹੜੇ ਉਹਦੇ ਨਾਲ ਲੱਗੇ ਹੋਏ ਹੋ ਤੁਸੀਂ, ਇੰਨੇ MC ਨੇ, ਉਹ ਕਿੱਥੇ ਨੇ? ਉਹ ਕਿਉਂ ਨਹੀਂ ਲੋਕਾਂ ਦੀ ਆਵਾਜ਼ ਬੁਲੰਦ ਕਰ ਰਹੇ?
ਕਿਉਂ ਨਹੀਂ ਉਹ ਜਦੋਂ ਮਤੇ ਪੈਂਦੇ ਨੇ ਉੱਥੇ ਕਹਿੰਦੇ ਵੀ ਇੱਥੇ ਸੁਪਰ ਸੱਕਰ ਮਸ਼ੀਨ ਚਾਹੀਦੀ ਆ ਭਾਈ? ਸਾਡੇ ਟਾਈਮ ਆ ਬੱਗਾ ਖੜਾ ਇੱਥੇ, ਜਦੋਂ ਇਧਰੋਂ ਫੋਨ ਆਉਂਦਾ ਸੀ ਸਪੈਸ਼ਲ ਤੌਰ ਤੇ ਲੁਧਿਆਣਿਓਂ ਮੰਗਾ ਮੰਗਾ ਕੇ ਸਫਾਈਆਂ ਕਰਾਉਂਦੇ ਰਿਹਾ। ਇੱਕ ਵਾਰ ਉਸ ਟਾਈਮ ਤੇ ਲਗਾਤਾਰ 3 ਦਿਨ ਅਭਿਆਨ ਚੱਲਿਆ, ਸੀਵਰੇਜ ਦੀ ਪਾਈਪ ਚੋਂ ਸਰਾਣੇ ਫਸੇ ਹੋਏ ਨਿਕਲੇ ਸੀਗੇ।
ਹੁਣ ਤਾਂ ਮੁੱਖ ਮੰਤਰੀ ਨੇ ਬਹੁਤ ਮਸ਼ੀਨਾਂ ਵੀ ਦਿੱਤੀਆਂ ਸੀਵਰੇਜ ਬੋਰਡ ਨੂੰ ਸਫਾਈ ਵਾਸਤੇ, ਕਿੱਥੇ ਨੇ ਗਈਆਂ ਉਹ?
ਬਿਲਕੁਲ ਉਹ ਖੜੀਆਂ ਹੀ ਨੇ ਬਾਈ। ਆ ਬਿਲਕੁਲ ਕੋਈ ਵੀ ਤੁਸੀਂ ਸੰਗਰੂਰ ਦੇ ਹਾਲਾਤ ਦੇਖ ਲਓ, ਉਰੇ ਦੇ ਹਾਲਾਤ ਦੇਖ ਲਓ, ਸੀਵਰੇਜ ਭਰਾਵਾਂ ਦਾ ਵਿਚਾਰੇ ਉਹ ਕੀ ਕਰਨ, ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਹੜਤਾਲ ਤੇ ਬੈਠੇ ਨੇ। ਸੋ ਇਹਦੇ ਤੇ ਧਿਆਨ ਤਾਂ ਹੈ ਹੀ ਨਹੀਂ ਕਿਸੇ ਦਾ। ਹੁਣ ਉਹ ਵੀ ਤੰਗ ਹੋਏ ਬੈਠੇ ਨੇ। ਕੋਈ ਬੰਦਾ ਕਿਸੇ ਦਾ ਮੈਨੂੰ ਉਰੇ ਮੈਨੂੰ ਕੋਈ ਇੱਕ ਬੰਦਾ ਆ ਲਾਈਵ ਕਹਿ ਰਿਹਾ, ਇੱਕ ਬੰਦਾ ਜਿਹੜਾ ਇਹ ਮਹੱਲੇ 'ਚ ਸਫਾਈ ਕਰਕੇ ਜਾਂਦਾ ਹੋਵੇ, ਲੈ ਮੈਨੂੰ ਜੀ ਉਹਦਾ ਨਾਂ ਦੱਸ ਦੇਵੇ।
ਸਰ, ਗੋਲਡੀ ਜੀ, ਇੱਕ ਇਹਨਾਂ ਕੋਲ ਇੱਕੋ ਬਹਾਨਾ ਚੱਲਦਾ ਆ ਰਿਹਾ ਕਿ ਐਸਟੀਪੀ ਪਲਾਂਟ ਲਈ ਸਾਨੂੰ ਜਗ੍ਹਾ ਨਹੀਂ ਮਿਲ ਰਹੀ, ਉਹਦੇ ਬਾਰੇ ਕੀ ਕਹਿਣਾ? ਤੁਸੀਂ ਕਹਿੰਦੇ ਹੋ ਕਿ ਅਸੀਂ ਐਫਰਟ ਲਾਈਆਂ ਸੀ।
ਆ ਖੜਾ ਜੀ ਮੇਰੇ ਨਾਲ ਬੰਦਾ, ਇਹ ਦੇਣ ਨੂੰ ਤਿਆਰ ਆ, ਮੈਂ ਲੈ ਕੇ ਦਊਂਗਾ ਜ਼ਮੀਨ, ਮੇਰੇ ਨਾਲ ਗੱਲ ਕਰਨ ਉਹ, ਮੈਂ ਦੌਲਤਪੁਰ ਵਾਲਿਆਂ ਨਾਲ ਗੱਲ ਕਰਕੇ ਦਿੰਦਾ। ਦੱਸੋ ਕਿੰਨੀ ਜਗ੍ਹਾ ਚਾਹੀਦੀ ਆ? ਇਹ ਤਾਂ ਸਿਰਫ ਦੇਖੋ, ਨਾਲੇ ਇਹ ਨਹੀਂ ਹੈਗਾ ਇਹਨਾਂ ਨੇ ਕੁਝ ਵੀ ਇਹਦੇ 'ਚ ਮਿਹਨਤ ਨਹੀਂ ਕਰੀ, ਇਹ ਤਾਂ ਸਾਰਾ ਮੇਰੇ ਟਾਈਮ ਦਾ ਪ੍ਰੋਜੈਕਟ ਪਾਸ ਹੋ ਕੇ ਇਹਨਾਂ ਕੋਲੇ ਪੈਸੇ ਪਏ ਨੇ ਮਿਊਨਿਸਪਲ ਕਮੇਟੀ ਕੋਲੇ ਐਸਟੀਪੀ ਦੇ। ਆ ਰਾਈਟ ਟੂ ਇਨਫੋਰਮੇਸ਼ਨ ਐਕਟ ਰਾਹੀਂ ਕਢਵਾ ਕੇ ਦੇਖ ਲਓ ਜੇ ਮੈਂ ਝੂਠ ਬੋਲ ਰਿਹਾ। ਇੱਕ ਐਸਟੀਪੀ ਪਲਾਂਟ ਉਦੋਂ ਬਣ ਗਿਆ ਸੀ, ਦੂਸਰਾ ਬਣਨਾ ਸੀਗਾ ਇਧਰਲੇ ਪਾਸੇ, ਜਿੱਥੇ ਮੈਂ ਛੱਡ ਕੇ ਗਿਆ ਸੀ ਉੱਥੇ ਦਾ ਉੱਥੇ ਹੀ ਖੜਾ ਸਾਰਾ ਕੁਝ। ਇੱਕ ਵੀ ਮੈਂ ਕਹਿਣਾ ਵੀ ਸਿਰਫ ਅਸੀਂ ਆਪਦਾ ਢਿੱਡ ਫੋਲ ਕੇ ਨਹੀਂ ਦੱਸ ਸਕਦੇ ਧੂਰੀ ਵਾਲੇ, ਤੁਸੀਂ ਤਾਂ ਆਪ ਇੱਥੇ ਲੋਕਲ ਬਸ਼ਿੰਦੇ ਹੋ। ਤੁਹਾਡੀ ਜਦੋਂ ਮੇਰੇ ਨਾਲ ਥੋੜਾ ਰਾਬਤਾ ਹੁੰਦਾ ਸੀ, ਮੈਨੂੰ ਫੋਨ ਕਰਦੇ ਸੀ, ਅਸੀਂ 15 ਮਿੰਟ 'ਚ ਹੱਲ ਕਰਕੇ ਦਿਖਾਉਂਦੇ ਸੀ ਉਹ ਚੀਜ਼ ਦਾ। ਉਰੇ ਹੁਣ ਬਾਲੀ ਵਾਰਸ ਹੀ ਨਹੀਂ ਹੈਗਾ, ਤੁਸੀਂ ਕਹੋਗੇ ਕਿਹਨੂੰ? ਐਦੋਂ ਪਹਿਲਾਂ ਸਾਡੇ ਦੋਵੇਂ ਛੋਟੇ ਭਰਾ ਨੇ ਕਾਂਗਰਸੀ ਆਗੂ, ਉਹਨਾਂ ਨੇ ਜਿਹੜਾ ਹਰਦੀਪ ਤੇ ਸ਼ੁਭਮ ਹੋਰਾਂ ਨੇ ਲੋਕਾਂ ਨਾਲ ਮਿਲ ਕੇ ਜਿਹੜਾ ਮਲੇਰਕੋਟਲਾ ਚੌਂਕ 'ਚ ਉਹਨਾਂ ਨੇ ਧਰਨਾ ਲਾ ਕੇ ਰੱਖਿਆ। ਉਹ ਲੋਕ ਵੀ ਧਰਨਾ ਲਾ ਕੇ ਕੀ ਕਰਨਗੇ? ਆਸ਼ਵਾਸਨ ਦੇ ਦਿੰਦੇ ਨੇ। ਹੁਣ ਲੋਕ ਵਿਚਾਰਿਆਂ ਨੇ ਆਪਦੇ ਕੰਮਾਂ ਕਾਰਾਂ ਤੇ ਵੀ ਜਾਣਾ ਹੁੰਦਾ, ਕਿਸੇ ਨੇ ਆਪਦੇ, ਕਿਉਂਕਿ ਲੋਕ ਕੀ ਕਰਨ, ਲੋਕ ਮਜਬੂਰ ਨੇ। ਇਹ ਤਾਂ ਇੱਕ ਤਰ੍ਹਾਂ ਦਾ ਲੁੱਟਿਆ ਮਹਿਸੂਸ ਕਰਦੇ ਨੇ। ਜਿੰਨੀਆਂ ਆਸਾਂ ਉਮੀਦਾਂ ਇਹਨਾਂ ਨੇ ਦਿਖਾਈਆਂ ਸੀਗੀਆਂ ਵੀ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਇੱਕ ਵੀ ਪੱਧਰ ਦੇ ਉੱਤੇ ਮੈਨੂੰ ਦਿਖਾ ਦਿਓ ਵੀ ਇੱਕ ਵੀ ਕੰਮ ਦੇ ਉੱਤੇ। ਸਾਡੇ ਧੂਰੀ ਦਾ ਹਸਪੀਟਲ ਦੀ ਗੱਲ ਕਰ ਲਓ, ਸਾਡੇ ਧੂਰੀ ਦੀ ਸਟੇਡੀਅਮ ਦੀ ਗੱਲ ਕਰ ਲਓ, ਸਾਡੇ ਧੂਰੀ ਦੀ ਪਾਣੀ ਦੀ। ਜੇ ਤੁਸੀਂ ਹੁਣ ਸ਼ਹਿਰ ਦੇ ਵਿੱਚ ਕਾਹਦਾ ਟੈਕਸ ਲੈ ਰਹੇ ਹਾਂ? ਸੀਵਰੇਜ ਦਾ ਟੈਕਸ ਲੈ ਰਹੇ ਹੋ ਤੁਸੀਂ, ਪੀਣ ਵਾਲੇ ਪਾਣੀ ਦਾ। ਪੀਣ ਵਾਲੇ ਪਾਣੀ ਦੇ ਵਿੱਚ ਜਦੋਂ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆਊਗਾ, ਤੁਸੀਂ ਕੀ ਕਰੋਗੇ? ਇਕੱਲੇ ਇੱਕ ਸ਼ਹਿਰ ਦੀ ਗੱਲ ਨਹੀਂ, ਕੱਲ ਲਹਿਰੇ ਦੀ ਮੈਂ ਇੱਕ ਫੋਟੋ ਦੇਖ ਰਿਹਾ ਸੀ, ਉਹਨਾਂ ਨੇ ਵੀਡੀਓ ਪਾਈ ਹੋਈ ਸੀ ਇਹੀ ਪ੍ਰੋਸੈਸ ਦੀ। ਇਹਨਾਂ ਦਾ ਧਿਆਨ ਹੀ ਹੈ ਨਹੀਂ, ਕਿਉਂਕਿ ਉਹੀ ਬਿਨਾਂ ਅਨੁਭਵ ਤੋਂ, ਬਿਨਾਂ ਕਿਸੇ ਤਜਰਬੇ ਤੋਂ ਇਹਨਾਂ ਦੇ ਹੱਥਾਂ 'ਚ ਸੱਤਾ ਆ ਗਈ ਤੇ ਇਹਨਾਂ ਦੇ ਉੱਤੇ ਦਿੱਲੀ ਵਾਲਿਆਂ ਨੇ ਕਾਬੂ ਕਰ ਲਿਆ। ਦਿੱਲੀ ਵਾਲੇ ਨਾ ਤਾਂ ਇਹਨਾਂ ਨੂੰ ਉਰੇ ਕੁਝ ਕਰਨ ਦੇ ਰਹੇ ਨੇ, ਕਿਉਂਕਿ ਆਪਣੇ ਤੇ ਉਹਨਾਂ ਦੇ ਉਹ ਤਾਂ ਸਿੱਧਾ ਕਹਿੰਦੇ ਨੇ ਵੀ ਸਾਮ ਦਾਮ ਦੰਡ ਵੇਦ ਵਰਤ ਕੇ ਅਸੀਂ ਕਿਸੇ ਨਾਲ ਕੁੱਟ ਕੇ ਜਾਣੀ ਕਿ ਅਸੀਂ ਜਿਹੜਾ ਰਾਜ ਲਵਾਂਗੇ। ਸੋ ਮੈਨੂੰ ਲੱਗਦਾ ਵੀ ਐਦੂੰ ਸ਼ਰਮ ਵਾਲੀ ਗੱਲ ਨਹੀਂ ਹੋ ਸਕਦੀ। ਜੇ ਧੂਰੀ ਵਾਲੇ ਇੰਨੀਆਂ ਵੋਟਾਂ ਨਾਲ ਜਿਤਾਉਣਾ ਜਾਣਦੇ ਨੇ ਤਾਂ ਧੂਰੀ ਵਾਲੇ ਹਰਾਉਣਾ ਵੀ ਜਾਣਦੇ ਨੇ। ਸੋ ਮੇਰੀ ਤਾਂ ਇੰਨੀ ਬੇਨਤੀ ਆ ਵੀ ਆ ਕੇ ਉਰੇ ਜੇ ਹਜੇ ਵੀ ਇਹਨਾਂ ਦੇ ਕੰਨ ਤੇ ਜੂੰ ਨਾ ਸਰਕੀ ਨਾ, ਫਿਰ ਮੈਨੂੰ ਲੱਗਦਾ ਵੀ ਇਹ ਕਾਬਿਲ ਹੀ ਨਹੀਂ ਹੈਗੇ ਲੀਡਰੀ ਦੇ ਜਾਂ ਲੋਕਾਂ ਦੇ ਨੁਮਾਇੰਦਗੀ ਕਰਨ ਦੇ, ਜੇ ਇੱਥੇ ਆ ਕੇ ਇਹਨਾਂ ਨੇ ਹੱਲ ਕਰਿਆ। ਜੇ 2 ਦਿਨ 'ਚ ਇਹਨਾਂ ਦਾ ਹੱਲ ਨਹੀਂ ਹੁੰਦਾ, ਉਰੇ ਬੰਦੇ ਨਹੀਂ ਪਹੁੰਚਦੇ, ਤਾਂ ਮੈਨੂੰ ਮਜਬੂਰਨ ਕੋਈ ਸਖਤ ਜਿਹੜਾ ਇਹਦੇ ਤੇ ਰੁਖ ਅਖਤਿਆਰ ਕਰਨਾ ਪਊਗਾ। ਅਸੀਂ ਇਹ ਹੱਥ ਜੋੜ ਕੇ ਵਾਰਨਿੰਗ ਦੇ ਰਿਹਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ, ਧੂਰੀ ਦੇ ਪ੍ਰਸ਼ਾਸਨ ਨੂੰ ਵੀ ਤੇ ਇੱਥੇ ਦੇ ਐਮਐਲਏ ਯਾਨੀ ਕਿ ਮੁੱਖ ਮੰਤਰੀ ਨੂੰ ਵੀ।
ਗੋਲਡੀ ਜੀ, ਜਿਵੇਂ ਇਹਨਾਂ ਨੇ ਅੰਡਰਗਰਾਉਂਡ ਪਾਈਪਾਂ ਪਾ ਕੇ ਇਹਨਾਂ ਨੂੰ ਨਾਲੀਆਂ ਨੂੰ ਬੰਦ ਕੀਤਾ, ਉਹਦੇ ਨਾਲ ਵੀ ਦਿੱਕਤ ਆ ਰਹੀ ਹੈ?
ਜੀ, ਮੈਂ ਵਾਰਡ ਨੰਬਰ ਜਨਤਾ ਦੇ ਵਿੱਚ ਮਤਲਬ ਰਹਿੰਦੀ ਹਾਂ, ਵਾਰਡ ਨੰਬਰ 16 ਤੇ 18 ਚ। ਸਾਡੇ ਦੋ ਵਾਰਡ ਨੰਬਰ ਨੇ, ਇੱਕ 16, ਇੱਕ 18। ਤੇ ਸਾਡਾ ਕੋਈ ਨਿਕਾਸ ਨਹੀਂ ਕਰਦਾ। ਐਮਸੀ ਬਹੁਤ ਬਣ ਕੇ ਆ ਗਏ ਤੇ ਕਈ ਸਾਲ ਹੋ ਗਏ, ਸਾਡਾ ਕੋਈ ਨਿਕਾਸ ਨਹੀਂ ਹੈਗਾ। ਦੇਖੋ, ਬੱਚੇ ਗਿਰਦੇ ਨੇ, ਮੇਰਾ ਤਾਂ ਬਾਹਰ ਬਿਲਕੁਲ ਪਾਣੀ ਦੇ ਵਿੱਚ ਆ, ਮੈਂ ਬਿਲਕੁਲ ਨਿਕਲ ਵੀ ਨਹੀਂ ਸਕਦੀ। ਕਿੰਨੇ ਸਾਲ ਹੋ ਗਏ, ਕੋਈ ਸਪਲਾਈ ਨਹੀਂ, ਕੋਈ ਕੁਛ ਨਹੀਂ। ਕੋਈ ਜਿਹੜੇ ਕੋਈ ਜਮਾਦਾਰ ਆਂਦਾ, ਕੋਈ ਨਾ ਕੋਈ ਰੇਹੜੀ ਮਤਲਬ ਲਿਆਉਂਦੇ ਨੇ, ਖਾਲੀਆਂ ਚੱਕ ਕੇ ਚਲੇ ਜਾਂਦੇ ਨੇ। ਸਾਡਾ ਕੋਈ ਮਤਲਬ ਰੂੜੀ ਨਹੀਂ ਚੱਕਦੇ, ਕੋਈ ਜਿਹੜਾ ਵਿੱਚ ਗੰਦ ਪਿਆ ਉਹ ਨਹੀਂ ਕੋਈ ਕੱਢਦਾ, ਕੋਈ ਸਫਲਾ ਮਤਲਬ ਕੋਈ ਸਾਫ ਸਫਾਈ ਨਹੀਂ ਕਰਦਾ ਹੈਗਾ। ਤੇ ਸਾਡਾ ਇੰਨਾ ਬੁਰਾ ਹਾਲ ਆ, ਅਸੀਂ ਕਮੇਟੀ ਵੀ ਚਲੇ ਗਏ, ਅਸੀਂ ਧਰਨੇ ਵੀ ਲਾ ਲਏ, ਰੋਡ ਤੇ ਵੀ ਧਰਨੇ ਲਾ ਲਏ, ਪਰ ਸਾਡਾ ਕੋਈ ਹਿੱਲਾ ਨਹੀਂ ਹੈਗਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ, ਸਾਡਾ ਪੱਕਾ ਹੱਲ ਹੋਵੇ ਜੀ ਇਹ ਪਾਣੀ ਦਾ, ਸਾਨੂੰ ਵਾਰ-ਵਾਰ ਕਿਸੇ ਨੂੰ ਕਹਿਣਾ ਨਾ ਪਵੇ। ਅਸੀਂ ਬਹੁਤ ਤੰਗ ਆ ਗਏ ਹਾਂ ਇਸ ਪਾਣੀ ਤੋਂ।
ਅਗਲਾ ਸੰਘਰਸ਼ ਕੀ ਹੋਏਗਾ?
ਹਾਂਜੀ?
ਅਗਲਾ ਸੰਘਰਸ਼?
ਅਗਲੇ ਸੰਘਰਸ਼ ਬਸ ਇਸ ਤੇ ਇਹੀ ਕਹਿੰਦੇ ਵੀ ਸਾਨੂੰ ਸੰਘਰਸ਼ ਕਰਨਾ ਨਾ ਪਵੇ, ਤੁਹਾਨੂੰ ਤੁਸੀਂ ਆਪੇ ਜਾਣੀ ਕਰੋ, ਸਾਡਾ ਸੰਘਰਸ਼ ਦਾ ਹੱਲ ਹੋ ਜਾਵੇ ਵੀ ਇਹ ਪਾਣੀ ਦਾ ਨਿਕਾਸ ਹੋ ਜਾਵੇ।
ਤੇ ਗਲੀ ਨੂੰ ਉੱਚੀ ਕਰਵਾ ਦਿਓ ਜੀ।
ਗਲੀ।
ਕੀ ਨਾਮ ਕੀ ਹੈ?
ਦੀਪਕ ਸਿੰਗਲਾ ਜੀ।
ਮਸਲਾ ਕੀ ਹੈ ਇਹ?
ਇਹ ਜੀ ਮਸਲਾ ਵਾਰਡ ਨੰਬਰ 16 18 ਧੂਰੀ ਦਾ ਜੀ, ਜਿਹੜੀ ਇਹ ਸਾਂਝੀ ਗਲੀ ਪੈਂਦੀ ਹੈ, ਦੋ ਐਮਸੀਆਂ ਦੇ ਵਿਚਾਲੇ ਪੈਂਦੀ ਹੈ। ਇੱਕ 16 ਨੰਬਰ ਵਾਰਡ ਦਾ ਐਮਸੀ ਹੈ ਜੀ, ਇੱਕ 18 ਨੰਬਰ ਵਾਰਡ ਦਾ ਐਮਸੀ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਦੋਨਾਂ ਨੂੰ ਦਰਖਾਸਤ ਲਾ ਚੁੱਕੇ ਹਾਂ, ਬੇਨਤੀ ਹੱਥ ਬੰਨ੍ਹ ਕੇ ਕਰ ਚੁੱਕੇ ਹਾਂ, ਘਰੇ ਵੀ ਅਸੀਂ ਦੋਨਾਂ ਦੇ ਜਾ ਚੁੱਕੇ ਹਾਂ ਵੀ ਇੱਦਾਂ ਕਰਕੇ ਆ ਜਿਹੜਾ ਗੰਦਾ ਪਾਣੀ ਹੈ ਸੀਵਰੇਜ ਦਾ, ਇਹਨੂੰ ਜਲਦੀ ਤੋਂ ਜਲਦੀ ਕੱਢਿਆ ਜਾਵੇ ਤਾਂ ਕਿ ਸਾਨੂੰ ਕੋਈ ਰਾਹਤ ਮਿਲੇ। ਆਹ ਲੈਟਰ ਹੈ, ਆਹ ਦੇਖ ਲਓ, ਅਸੀਂ ਆਹ ਹੁਣ ਵੀ ਤਿਆਰ ਕਰਾਈ ਹੋਈ ਹੈ, ਸਾਰੇ ਮੁਹੱਲੇ ਵਾਲਿਆਂ ਦੇ, ਨਿਵਾਸੀਆਂ ਦੇ ਜਿੰਨਿਆਂ ਦੇ ਹੈਗੇ ਸਾਈਨ ਨੇ। ਆਹ ਦੇਖੋ, ਵਿੱਚ ਹੀ ਮੋਬਾਈਲ ਨੰਬਰ ਨੇ। ਇਹ ਈਓ ਸਾਹਿਬ ਨੂੰ ਵੀ ਅਸੀਂ ਮਿਲ ਚੁੱਕੇ ਹਾਂ, ਸੀਵਰੇਜ ਬੋਰਡ 'ਚ ਵੀ ਅਸੀਂ ਜਾ ਚੁੱਕੇ ਹਾਂ, ਸੀਐਮ ਦਫ਼ਤਰ ਵੀ ਜਾ ਚੁੱਕੇ ਹਾਂ, ਪਰ ਸਾਡਾ ਕੋਈ ਮਸਲਾ ਪੱਕਾ ਹੱਲ ਨਹੀਂ ਹੋਇਆ। ਈਓ ਸਾਹਿਬ ਨੇ ਕਿਹਾ ਐਸਟੀਪੀ ਪਲਾਂਟ ਇਹਦਾ ਹੱਲ ਹੈ, ਹੋਰ ਕੋਈ ਹੱਲ ਨਹੀਂ ਹੈਗਾ। ਪਹਿਲਾਂ ਐਸਟੀਪੀ ਪਲਾਂਟ ਲੱਗੇ ਹੋਏ ਤਾਂ ਬਹੁਤ ਟਾਈਮ ਹੋ ਗਿਆ, ਜਿਹੜਾ ਕਹਿ ਰਹੇ ਨੇ ਕਿ ਲੱਗੂਗਾ ਲੱਗੂਗਾ। ਪਹਿਲਾਂ ਵੀ ਤਾਂ ਪਾਣੀ ਨਿਕਲਦਾ ਸੀਗਾ, ਹੁਣ ਕਿਉਂ ਨਿਕਲਣਾ ਬੰਦ ਹੋ ਗਿਆ? 6 ਮਹੀਨੇ ਪਹਿਲਾਂ ਇਹਨਾਂ ਨੇ, ਸਾਲ ਭਰ ਪਹਿਲਾਂ ਸੁਪਰ ਸੱਕਰ ਮਸ਼ੀਨਾਂ ਮੰਗਾਈਆਂ, ਜਦੋਂ ਅਸੀਂ ਹਾਈਵੇ ਜਾਮ ਕਰਿਆ, ਵੱਡਾ ਹਾਈਵੇ ਗੁਰਦੁਆਰਾ ਸਾਹਿਬ ਕੋਲੇ, ਉਦੋਂ ਇਹਨਾਂ ਨੇ ਸੁਪਰ ਸੱਕਰ ਮਸ਼ੀਨਾਂ ਲਾ ਕੇ ਸਫਾਈ ਕਰਾਈ, ਸਾਨੂੰ 2-4 ਮਹੀਨੇ ਰਾਹਤ ਮਿਲੀ। ਆ ਫੇਰ ਉਹੀ ਚੀਜ਼ ਹੋ ਗਈ ਦੁਬਾਰੇ। ਸਾਰੇ ਅਸੀਂ ਟੈਕਸ ਅਸੀਂ ਭਰਦੇ ਆ, ਸਾਰਾ ਪਾਣੀ ਦਾ ਬਿੱਲ ਇਹ ਲੈਂਦੇ ਨੇ, ਅਸੀਂ ਜਾਈਏ ਕਿੱਥੇ ਜੀ?
ਹੁਣ ਖੜਾ ਪਾਣੀ ਇਹ?
ਹੁਣ ਇਹ 2-2.5 ਮਹੀਨਿਆਂ ਤੋਂ ਪਾਣੀ ਖੜਾ ਹੈ, ਪਰ 20-25 ਦਿਨ ਤੋਂ ਕੰਟੀਨਿਊ ਖੜਾ ਹੈ। 2-2.5 ਮਹੀਨਿਆਂ ਤੋਂ ਪਾਣੀ ਖੜਾ ਸੀਗਾ, ਸਵੇਰੇ ਖੜ ਜਾਂਦਾ ਸੀ, ਸ਼ਾਮ ਨੂੰ ਨਿਕਲ ਜਾਂਦਾ ਜਦੋਂ ਟੂਟੀ ਆਉਂਦੀ ਨਹੀਂ ਸਰਕਾਰੀ। ਆ 20-25 ਦਿਨਾਂ ਉਹ ਦੇਖ ਲਓ, ਹੁਣ ਸਵੇਰ ਦਾ ਟਾਈਮ ਹੈ, 11-12 ਵਜੇ।
ਆਉਣ ਵਾਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਤਾਂ ਸਾਡਾ ਇਹੀ ਹੈ, ਅਸੀਂ ਬੱਚਿਆਂ ਸਮੇਤ, ਫੈਮਲੀਆਂ ਸਮੇਤ, ਸਾਡੇ ਬਜ਼ੁਰਗ ਜਿਵੇਂ ਸਾਨੂੰ ਕਹਿਣਗੇ, ਅਸੀਂ ਹਾਈਵੇ ਵੱਡਾ ਜਾਮ ਕਰਾਂਗੇ, ਜਿਹਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ ਤੇ ਆਪਣਾ ਥਾਣੇ ਦੀ ਹੋਵੇਗੀ, ਧੂਰੀ ਸਿਟੀ ਥਾਣੇ।
ਇਹਦੇ ਨਾਲ ਸਵੇਰੇ ਉੱਠ ਕੇ ਸਫਾਈ ਕਰਨੀ ਪੈਂਦੀ ਹੈ, ਸਾਨੂੰ ਖੁਦ ਕਰਨੀ ਪੈਂਦੀ ਹੈ। ਜਮਾਦਾਰ ਆਂਦੇ ਨਹੀਂ ਹੈਗੇ ਉਰੇ, ਉਹ ਆਂਦੇ ਆ ਤਾਂ ਟਾਈਮ ਪਾਸ ਕਰਕੇ ਚਲੇ ਜਾਂਦੇ ਨੇਗੇ।
ਇਹ ਪਾਣੀ ਓਵਰਫਲੋ ਹੋਇਆ ਹੈ, ਓਵਰ ਬਲੋਕ ਹੋਏ ਹੋਏ ਨੇ।
ਕੀ ਮੰਗ ਕਰਦੇ ਸਰਕਾਰ ਤੋਂ?
ਇਹ ਸੀਵਰੇਜਾਂ ਦੀ ਸਫਾਈ ਕਰਾਓ, ਪਾਣੀ ਨਿਕਲਦਾ ਹੋਵੇ ਤੇ ਬਿਮਾਰੀ ਨਾ ਫੈਲੇ। ਸਾਡੇ ਬੱਚੇ ਸਕੂਲ ਜਾਣ ਤੋਂ ਵੀ ਔਖੇ ਹੁੰਦੇ ਨੇ, ਮੁਸ਼ਕਿਲ ਚ ਆਉਂਦੇ ਨੇ।
ਕਦੇ ਕਮੇਟੀ ਨਹੀਂ ਗਏ ਕਦੇ ਜਾਂ ਸੀਵਰੇਜ ਦਫ਼ਤਰ?
ਕਮੇਟੀ 'ਚ ਵੀ ਗਏ ਆ ਜੀ, ਧਰਨੇ ਵੀ ਲਾਏ ਨੇ, ਸਾਰਾ ਕੁਝ ਕਰਿਆ, ਫੇਰ ਵੀ ਉਹੀ ਕੰਮ ਹੈ ਜੀ। ਇੱਥੇ ਤਾਂ ਉਹੀ ਕੰਮ ਹੈ।